ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ ਤੇ ਇਹ ਆਪਾਂ ਆਲੂਆਂ ਦੇ ਨਾਲ ਬਣਾਵਾਂਗੇ ਤੇ ਇਹ ਬਹੁਤ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਆ ਤੇ ਬੱਚਿਆਂ ਨੂੰ ਖਾਣਾ ਬਹੁਤ ਪਸੰਦ ਹੁੰਦਾ, ਚਟਪਟਾ ਜਿਹਾ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ। ਇੱਥੇ ਜੀ ਮੈਂ ਦੋ ਲੈਤੇ ਆ ਉਬਲੇ ਹੋਏ ਆਲੂ ਤੇ ਇੱਥੇ ਨਾਲ ਲੈਤੇ ਜੀ ਇੱਕ ਪਿਆਜ਼ ਤੇ ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਬਰੀਕ ਕੱਟ ਕੇ। ਤੇ ਹੁਣ ਆਪਾਂ ਹੱਥਾਂ ਦੇ ਨਾਲ ਆਲੂਆਂ ਨੂੰ ਚੰਗੇ ਤਰੀਕੇ ਨਾਲ ਮੈਸ਼ ਕਰ ਲਾਂਗੇ। ਤੁਸੀਂ ਮੈਸ਼ਰ ਦੀ ਮਦਦ ਦੇ ਨਾਲ ਵੀ ਕਰ ਸਕਦੇ ਹੋ ਜਾਂ ਤੁਸੀਂ ਗਲਾਸ ਕੌਲੀ ਦੇ ਥੱਲੇ ਦੇ ਨਾਲ ਵੀ ਕਰ ਸਕਦੇ ਹੋ ਉਲਟਾ ਕਰਕੇ। ਤੇ ਆਪਾਂ ਆਲੂਆਂ ਨੂੰ ਚੰਗੇ ਤਰੀਕੇ ਨਾਲ ਮੈਸ਼ ਕਰਨਾ ਤੇ ਇਹਦੇ ਵਿੱਚ ਗੱਠ ਵਗੈਰਾ ਨਹੀਂ ਰਹਿਣੀ ਚਾਹੀਦੀ, ਜਿੱਦਾਂ ਕਿ ਆਪਾਂ ਆਟਾ ਗੁੰਨਦੇ ਇਸੇ ਤਰੀਕੇ ਨਾਲ ਮੈਸ਼ ਹੋ ਜਾਣ। ਤੇ ਹੁਣ ਆਪਾਂ ਜੀ ਪਿਆਜ਼ ਤੇ ਟਮਾਟਰ, ਹਰੀਆਂ ਮਿਰਚਾਂ ਜਿਹੜੀਆਂ ਬਰੀਕ ਕੱਟ ਕੇ ਰੱਖੀਆਂ ਸੀ, ਉਹਨਾਂ ਨੂੰ ਮਿਕਸ ਕਰ ਲਾਂਗੇ। ਤੇ ਇੱਥੇ ਮੈਂ ਅੱਧਾ ਕੁ ਚਮਚ ਚਾਟ ਮਸਾਲਾ ਪਾਇਆ ਤੇ ਅੱਧੇ ਚਮਚ ਤੋਂ ਘੱਟ ਆਪਾਂ ਨਮਕ ਲੈਤਾ। ਨਮਕ ਤੁਸੀਂ ਆਪਦੇ ਟੇਸਟ ਅਨੁਸਾਰ ਲੈ ਲੈਣਾ। ਤੇ ਨਾਲ ਆਪਾਂ ਲਵਾਂਗੇ ਜੀ ਚਿਲੀ ਫਲੈਕਸ ਤੇ ਨਾਲ ਆਪਾਂ ਲੈਤੀ ਜੀ ਕਸੂਰੀ ਮੇਥੀ ਥੋੜੀ ਜੀ ਤੇ ਨਾਲ ਆਪਾਂ ਲੈਤੀ ਜੀ ਕਸੂਰੀ ਲਾਲ ਮਿਰਚ ਤੇ ਕਲਰ ਦੇਣ ਵਾਸਤੇ ਥੋੜਾ ਜਿਹਾ ਕਾਲਾ ਨਮਕ ਲੈਤਾ ਸੀ। ਸੌਰੀ, ਕੈਮਰਾ ਔਨ ਨਹੀਂ ਹੋਇਆ ਤੇ ਇਸ ਕਰਕੇ ਵੀਡੀਓ ਨਹੀਂ ਬਣ ਸਕੀ। ਤੇ ਆਪਾਂ ਮਿਕਸ ਕਰ ਲਿਆ ਸੀ ਜੀ। ਹੁਣ ਆਪਾਂ ਬ੍ਰੈਡ ਦੇ ਉੱਪਰ ਆਲੂਆਂ ਨੂੰ ਲਾਵਾਂਗੇ। ਜਿਹੜਾ ਆਪਾਂ ਇਹ ਮਿਸ਼ਰਣ ਤਿਆਰ ਕੀਤਾ ਤੇ ਇਹਨੂੰ ਆਪਾਂ ਬ੍ਰੈਡ ਦੇ ਉੱਪਰ ਚੰਗੇ ਤਰੀਕੇ ਨਾਲ ਚਿਪਕਾ ਦਾਂਗੇ। ਤੇ ਕੋਈ ਆਪਾਂ ਟਮਾਟੋ ਕੈਚਅਪ ਵਗੈਰਾ ਨਹੀਂ ਲਾਈ ਤੇ ਸਿੱਧਾ ਡਾਇਰੈਕਟ ਹੀ ਆਪਾਂ ਬ੍ਰੈਡ ਤੇ ਲਾਉਣਾ। ਇਸ ਤਰੀਕੇ ਨਾਲ ਆਪਾਂ ਸਾਰੇ ਬ੍ਰੈਡ ਤੇ ਲਾ ਲਾਂਗੇ। ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ ਲਾ ਲਾ ਕੇ। ਬਾਅਦ ਦੇ ਵਿੱਚ ਆਪਾਂ ਤਵਾ ਗਰਮ ਕਰਾਂਗੇ ਤੇ ਆਪਾਂ ਸੈਂਡਵਿਚਾਂ ਨੂੰ ਤਿਆਰ ਕਰਾਂਗੇ। ਫਿਰ ਤੁਸੀਂ ਕਿੰਨੀ ਵੀ ਸਟਫਿੰਗ ਲਾ ਸਕਦੇ ਹੋ ਤੇ ਬਿਲਕੁਲ ਵੀ ਵਿਖਰੇਗੀ ਨਹੀਂ। ਚਾਹੇ ਤੁਸੀਂ ਚਾਹੇ ਤੁਸੀਂ ਲੋਹੇ ਦੇ ਤਵੇ ਤੇ ਬਣਾ ਲਓ, ਚਾਹੇ ਤੁਸੀਂ ਨਾਨ ਸਟਿਕ ਪੈਨ ਤੇ ਬਣਾ ਲਓ। ਇਸ ਤਰੀਕੇ ਨਾਲ ਆਪਾਂ ਫੋਰਕ ਦੀ ਮਦਦ ਦੇ ਨਾਲ ਇਹਨੂੰ ਚੰਗੇ ਤਰੀਕੇ ਨਾਲ ਚਿਪਕੇ ਲਾਂਗੇ ਆਲੂਆਂ ਨੂੰ, ਤਾਂ ਕਿ ਇਹ ਬ੍ਰੈਡ ਤੋਂ ਬਿਲਕੁਲ ਵੀ ਨਾ ਵਿਖਰੇ। ਤੇ ਇਹਨੂੰ ਪ੍ਰੈਸ ਕਰਾਂਗੇ ਹਲਕਾ ਹਲਕਾ ਤੇ ਇਹਦੀ ਸ਼ੇਪ ਵੀ ਵਧੀਆ ਆ ਜੇ। ਹੱਥ ਦੇ ਨਾਲ ਥੋੜ੍ਹਾ ਜਿਹਾ ਵਿਖਰੇ ਵਿਖਰੇ ਜਿਹੀ ਸ਼ੇਪ ਆਉਂਦੀ ਆ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਸ਼ੇਪ ਵਧੀਆ ਬਣਾ ਲਾਂਗੇ।
ਮੈਂ ਤਵੇ ਨੂੰ ਕਰ ਲਿਆ ਸੀ ਗਰਮ ਤੇ ਇਹਦੇ ਉੱਪਰ ਆਪਾਂ ਘਿਓ ਲਗਾਵਾਂਗੇ। ਤੁਸੀਂ ਕੋਈ ਵੀ ਆਇਲ ਵਗੈਰਾ ਜਿਹੜਾ ਯੂਜ਼ ਕਰਦੇ ਹੋ ਉਹ ਲਗਾ ਸਕਦੇ ਹੋ। ਤੇ ਹੁਣ ਆਪਾਂ ਬ੍ਰੈਡ ਨੂੰ ਉਲਟਾ ਰੱਖਿਆ। ਦੇਖੋ, ਤੁਸੀਂ ਕੋਈ ਵੀ ਸਾਈਡ ਰੱਖ ਸਕਦੇ ਹੋ। ਆਪਾਂ ਉਲਟਾ ਰੱਖ ਕੇ ਇਹਨੂੰ ਘੁਮਾਵਾਂਗੇ ਤਾਂ ਕਿ ਇਹਦੇ ਸਾਰੀ ਸਾਈਡਾਂ ਤੇ ਘਿਓ ਲੱਗ ਜੇ ਆਲੂ ਵਾਲੇ ਤੇ।
ਤੇ ਚੰਗੇ ਤਰੀਕੇ ਨਾਲ ਕ੍ਰਿਸਪੀ ਜਿਹਾ ਹੋ ਜੇ। ਇਹਨੂੰ ਆਪਾਂ ਘੁਮਾਉਂਦੇ ਹੋਏ ਪਕਾ ਲਾਂਗੇ ਤੇ ਇਹਦੀ ਸ਼ੇਪ ਵੀ ਵਧੀਆ ਬਣ ਜੂਗੀ। ਦੇਖੋ, ਇਹ ਵਧੀਆ ਬਣ ਕੇ ਤਿਆਰ ਹੋਊਗਾ। ਤੇ ਹੁਣ ਆਪਾਂ ਉਲਟਾ ਕੇ ਇਹਨੂੰ ਦੂਜੀ ਸਾਈਡ ਤੋਂ ਪਕਾਵਾਂਗੇ। ਹਲਕਾ ਜਿਹੀ ਆਪਾਂ ਪਕਾਵਾਂਗੇ, ਜ਼ਿਆਦਾ ਨਹੀਂ ਪਕਾਉਣਾ ਦੂਜੀ ਸਾਈਡ ਤੋਂ ਵੀ, ਤਾਂ ਕਿ ਇਹਦਾ ਕਲਰ ਜ਼ਿਆਦਾ ਚੇਂਜ ਨਹੀਂ ਬ੍ਰੈਡ ਦਾ ਕਰਨਾ, ਤੇ ਨਹੀਂ ਇਹ ਕੜਵਾ ਜਿਹਾ ਹੋ ਜਾਊਗਾ, ਕੌੜਾ ਲੱਗੂਗਾ ਜੇ ਆਪਾਂ ਜ਼ਿਆਦਾ ਪਕਾਇਆ ਤੇ ਮੱਚ ਜੂਗਾ। ਨੀਚੇ ਤੋਂ ਗੈਸ ਦੀ ਫਲੇਮ ਨੂੰ ਲੋ ਰੱਖਣਾ। ਇਸ ਤਰੀਕੇ ਨਾਲ ਆਪਾਂ ਘੁਮਾ ਕੇ ਇਹਨੂੰ ਸਾਈਡਾਂ ਨੂੰ ਪਲਟ ਪਲਟ ਕੇ ਇਹਨੂੰ ਪਕਾਵਾਂਗੇ।
ਉੱਪਰੋਂ ਥੋੜ੍ਹਾ ਜਿਹਾ ਕਲਰ ਇਹਦਾ ਚੇਂਜ ਹੋ ਜਾਊਗਾ ਤੇ ਉਦੋਂ ਆਪਾਂ ਇਹਨੂੰ ਉਤਾਰ ਲਾਂਗੇ। ਫਿਰ ਆਲੂ ਉਬਲੇ ਹੋਏ ਆ ਤੇ ਆਪਾਂ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਣੀ ਤੇ ਹਲਕਾ ਜਿਹਾ ਹੀ ਪਕਾਉਣਾ, ਤੇ ਇਹ ਬਹੁਤ ਘੱਟ ਟਾਈਮ ਦੇ ਵਿੱਚ ਰੈਸਪੀ ਬਣ ਜਾਂਦੀ ਆ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਬੱਚੇ ਅੱਜ ਕੱਲ੍ਹ ਖਾਣਾ ਨਹੀਂ ਖਾਂਦੇ, ਜਿਹੜੇ ਨੱਕ ਮਾਰ ਕੇ ਖਾਂਦੇ ਨੇ, ਤੇ ਬੱਚੇ ਉਹ ਬਹੁਤ ਵਧੀਆ ਇਸ ਚੀਜ਼ ਨੂੰ ਖਾਣਗੇ ਤੇ ਬਹੁਤ ਇੰਜੋਏ ਕਰਨਗੇ। ਤੇ ਇਸੇ ਤਰੀਕੇ ਨਾਲ ਆਪਾਂ ਘਿਓ ਦੁਬਾਰਾ ਲਗਾ ਲਿਆ ਤੇ ਦੂਸਰੇ ਬ੍ਰੈਡ ਨੂੰ ਵੀ ਰੱਖਾਂਗੇ। ਇਸੇ ਤਰੀਕੇ ਨਾਲ ਹੀ ਆਲੀ ਆਪਾਂ ਬ੍ਰੈਡ ਨੂੰ ਪਕਾਵਾਂਗੇ। ਦੇਖੋ ਜੀ, ਆਪਾਂ ਘੁਮਾਉਂਦੇ ਹੋਏ ਬ੍ਰੈਡ ਨੂੰ ਪਕਾ ਲਾਂਗੇ। ਹਲਕਾ ਹਲਕਾ ਆਪਾਂ ਪ੍ਰੈਸ ਕਰ ਲਾਂਗੇ ਤਾਂ ਕਿ ਆਲੂ ਵਾਲਾ ਜਿਹੜਾ ਪੈਟਰਨ ਆ ਉਹ ਸਾਰੇ ਬ੍ਰੈਡ ਤੇ ਲੱਗ ਜੂਗਾ। ਜਿੱਥੋਂ ਆਪਣਾ ਐ ਲੱਗ ਗਿਆ ਥੋੜ੍ਹਾ ਜਿਹਾ ਵਿਖਰ ਗਿਆ, ਉੱਥੋਂ ਆਪਾਂ ਦੁਬਾਰਾ ਸੈੱਟ ਕਰ ਲਾਂਗੇ, ਉਹਨੂੰ ਦੁਬਾਰੇ ਤੋਂ ਲਗਾ ਲਾਂਗੇ ਇਸ ਤਰੀਕੇ ਦੇ ਨਾਲ। ਤੇ ਅਲਟੀ ਪਲਟੀ ਕਰਕੇ ਆਪਾਂ ਇਹਨੂੰ ਪਕਾਉਣਾ, ਮਤਲਬ ਕਿ ਸੇਕ ਲੈਣਾ, ਅਲਟੀ ਪਲਟੀ ਕਰਕੇ ਹੀ ਆਪਾਂ ਇਹਨੂੰ ਸੇਕਣਾ ਤਾਂ ਇਹ ਵਧੀਆ ਸੇਕ ਕੇ ਤਿਆਰ ਹੋ ਜੂ। ਆਪਣਾ ਦੂਸਰਾ ਬ੍ਰੈਡ ਵੀ ਹੁਣ ਤਿਆਰ ਹੋ ਜੂਗਾ, ਤੁਸੀਂ ਦੇਖ ਸਕਦੇ ਹੋ। ਤੇ ਆਲੂ ਬਿਲਕੁਲ ਨਹੀਂ ਵਿਖਰੇ, ਜਿੱਥੋਂ ਵਿਖਰਦੇ ਆ ਤੇ ਆਪਾਂ ਸੈੱਟ ਕਰਤੇ। ਦੇਖੋ ਕਿੰਨਾ ਵਧੀਆ ਬਣ ਕੇ ਸੈਂਡਵਿਚ ਤਿਆਰ ਹੋਇਆ।
ਹਾਂਜੀ, ਤੁਸੀਂ ਇਹਨੂੰ ਟਮਾਟੋ ਕੈਚਅਪ ਨਾਲ ਜਾਂ ਹਰੀ ਚਟਨੀ ਨਾਲ, ਗ੍ਰੀਨ ਚਟਨੀ ਨਾਲ ਸਰਵ ਕਰ ਸਕਦੇ ਹੋ ਜਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਨਾਲ ਵੀ ਸਰਵ ਕਰ ਸਕਦੇ ਹੋ ਤੇ ਬੱਚੇ ਤੇ ਵੱਡੇ ਖੁਸ਼ ਹੋ ਕੇ ਖਾਣਗੇ ਤੇ ਵਾਰ-ਵਾਰ ਇਹੀ ਰੈਸਪੀ ਦੀ ਡਿਮਾਂਡ ਰੱਖਣਗੇ ਤੇ ਘਰ ਦੇ ਵਿੱਚ ਵਾਰ-ਵਾਰ ਬਣਵਾ ਕੇ ਖਾਣਗੇ ਤੇ ਬਹੁਤ ਵਧੀਆ ਬਣਦੀ ਹੈ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਫੇਰ ਮਿਲਾਂਗੇ ਕਿਸੇ ਨਿਊ ਵੀਡੀਓ।